ਅੱਜ ਕਾਂਗਰਸ ਪਾਰਟੀ ਦੀ ਮਹੀਨਾਵਾਰ ਮੀਟਿੰਗ ਹੋਈ ਹੈ, ਕੀ ਵਿਚਾਰ ਚਰਚਾ ਹੋਈ ਜੀ?
ਮਿੱਤਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਸੁਣਨ ਵਾਲੇ ਚੈਨਲ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਜੋ ਮਹੀਨਾਵਾਰੀ ਮੀਟਿੰਗ ਹੁੰਦੀ ਹੈ, ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਦੀ ਹਦਾਇਤਾਂ ਤੇ ਹੋਈ ਸੀ। ਉਹਦੇ ਵਿੱਚ ਪਿਛਲੇ ਕੰਮਾਂ ਦਾ ਰਿਵਿਊ ਕੀਤਾ ਗਿਆ, ਜੋ ਬਾਈ ਤਰੀਕ ਨੂੰ ਪਿਛਲੇ ਮਹੀਨੇ ਦੀ ਨੂੰ ਅਸੀਂ ਸੰਵਿਧਾਨ ਬਚਾਓ ਰੈਲੀ ਕੀਤੀ ਸੀ ਫਰੀਦਕੋਟ ਦੇ ਅੰਦਰ, ਉਹ ਬੜੀ ਸਾਡੀ ਉਮੀਦ ਨਾਲੋਂ ਵੱਧ ਸਫਲ ਰਹੀ। ਉਹ ਸਾਡੀ ਰੈਲੀ ਦੀ ਅੱਜ ਚਰਚਾ ਪੂਰੇ ਪੰਜਾਬ 'ਚ ਹੈ ਤੇ ਦਿੱਲੀ ਦੀ ਹਾਈ ਕਮਾਂਡ ਨੂੰ ਵੀ ਉਹਦੀ ਰਿਪੋਰਟ ਪਹੁੰਚੀ ਹੈ। ਉਹਨਾਂ ਨੇ ਸਾਨੂੰ ਸ਼ਾਬਾਸ਼ੀ ਵੀ ਦਿੱਤੀ ਹੈ ਤੇ ਮੈਂ ਦੁਬਾਰਾ ਫੇਰ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕੀਤਾ ਅੱਜ ਤੇ ਵਰਕਰਾਂ ਦਾ ਵੀ, ਜਿਨ੍ਹਾਂ ਨੇ ਰੈਲੀ ਨੂੰ ਸਫਲ ਕਰਨ ਵਾਸਤੇ ਯਤਨ ਕੀਤੇ ਤੇ ਸਾਥ ਦਿੱਤਾ। ਤੇ ਅੱਜ ਜਿਹੜੀ ਜਿਹੜੇ ਮੀਟਿੰਗ ਦਾ ਮੁੱਖ ਏਜੰਡਾ ਸੀਗਾ, ਆਲ ਇੰਡੀਆ ਕਾਂਗਰਸ ਵੱਲੋਂ ਤੇ ਪ੍ਰਦੇਸ਼ ਕਾਂਗਰਸ ਵੱਲੋਂ ਸਾਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਤੀਹ ਜੂਨ ਤੱਕ ਜ਼ਿਲ੍ਹੇ ਦੇ ਅੰਦਰ ਮੰਡਲ ਕਮੇਟੀਆਂ, ਬੂਥ ਕਮੇਟੀਆਂ, ਵਾਰਡ ਕਮੇਟੀਆਂ ਤੇ ਬਾ- ਬਲਾਕ ਕਾਂਗਰਸ ਕਮੇਟੀਆਂ ਦਾ ਰਿਵਿਊ ਕਰਨਾ ਹੈ ਤੇ ਉਹਨਾਂ ਨਾਲ ਸੱਜਣਾਂ ਨਾਲ, ਜਿਨ੍ਹਾਂ ਨੂੰ ਮੈਂਬਰ ਲੈਣਾ ਹੈ, ਅਹੁਦੇਦਾਰ ਲੈਣਾ ਹੈ, ਉਹਨਾਂ ਨਾਲ ਮੀਟਿੰਗਾਂ ਕਰਕੇ ਬਤੌਰ ਵਧੀਆ ਤਰੀਕੇ ਨਾਲ ਉਹ ਬੰਦੇ ਹੀ ਲੈਣੇ ਆ ਪਾਰਟੀ 'ਚ ਜਿਹੜੇ ਬੰਦੇ ਆਉਣ ਵਾਲੇ ਸਮੇਂ ਪਾਰਟੀ 'ਚ ਮਿਹਨਤ ਕਰਨ, ਤਾਂ ਕਿ ਦੋ ਹਜ਼ਾਰ ਸਤਾਈ 'ਚ ਜਿਹੜੇ ਪੰਜਾਬ ਦੇ ਲੋਕ ਤੇ ਪੰਜਾਬ ਦਾ ਵਰਕਰ ਚਾਹੁੰਦਾ ਹੈ ਕਾਂਗਰਸ ਦੀ ਸਰਕਾਰ, ਤੇ ਅਸੀਂ ਉਹ ਸਰਕਾਰ ਨੂੰ ਬਣਾਉਣ 'ਚ ਆਪਦਾ ਹਿੱਸਾ ਪਾ ਸਕੀਏ। ਧੰਨਵਾਦ।